ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਡੈਨਮਾਰਕ ਨੇ ਯੂਐਸ ਦੇ ਐਨਵੋਏ ਜਿਹੜੇ ਆ ਉਹਨਾਂ ਨੂੰ ਅ, ਅ, ਜਿਹੜਾ ਉਹ ਸੱਦਿਆ ਆ, ਉਹਨਾਂ ਨੂੰ ਸੰਮਨ ਜਿਹੜਾ ਉਹ ਕੀਤਾ ਆ। ਅ, ਕਹਿੰਦੇ ਵੀ ਅ, ਇਸ ਚੀਜ਼ ਦੇ ਲਈ ਵੀ ਜਿਹੜੇ ਅ, ਟਰੰਪ ਹੁਣੀ ਟਰਾਈ ਕਰ ਰਹੇ ਆ ਅ, ਗ੍ਰੀਨਲੈਂਡ ਦੇ ਵਿੱਚ ਡਿਸੈਂਟ ਆ, ਅ, ਡੈਨਮਾਰਕ ਦੇ ਉਲਟ ਜਿਹੜੀ ਵਿਰੋਧਤਾ ਉੱਥੇ ਅ, ਫੈਲਾਈ ਜਾ ਰਹੀ ਆ, ਅ, ਉਸ ਦਾ ਜਵਾਬ ਦੇ ਜਿਹੜੀ ਉਹਨਾਂ ਨੇ ਅ, ਕੀਤਾ ਆ। ਡੈਨਮਾਰਕ ਦੇ ਕੋਪਨਹੈਗਨ ਜਿਹੜੀ ਉੱਥੋਂ ਦੀ ਰਾਜਧਾਨੀ ਆ, ਉੱਥੋਂ ਦੇ ਜਿਹੜੇ ਡੈਨਮਾਰਕ ਦੇ ਫੋਰਨ ਮਿਨਿਸਟਰ, ਉਹਨਾਂ ਨੇ ਯੂਐਸ ਦੇ ਵਿੱਚ ਯੂਐਸ ਦੇ ਜਿਹੜੇ ਡਿਪਲੋਮੈਟ ਆ ਟੌਪ ਦੇ, ਉਹਨਾਂ ਨੂੰ ਆਪਣੇ ਅ, ਜਿਹੜਾ ਉਹ ਸੱਦਿਆ ਆ। ਉੱਥੋਂ ਦੇ ਨੈਸ਼ਨਲ ਜਿਹੜੇ ਬ੍ਰੌਡਕਾਸਟਰ ਆ, ਉਹਨਾਂ ਨੇ ਰਿਪੋਰਟ ਕੀਤਾ ਵੀ ਤਿੰਨ ਜਾਣੇ ਅ, ਜਿਹੜੇ ਇਸ ਕਨੈਕਸ਼ਨ ਦੇ ਵਿੱਚ ਜੋ ਅ, ਕਹਿੰਦੇ ਵੀ ਰਾਸ਼ਟਰਪਤੀ ਟਰੰਪ ਅ, ਕਰਾਈ ਕਰ ਟਰਾਈ ਕਰ ਰਹੇ ਆ ਵੀ ਇੱਕ ਕੋਵਰਟਲੀ ਇਨਫਲੂਐਂਸ ਕਰਨ ਆਪਰੇਸ਼ਨਸ ਗ੍ਰੀਨਲੈਂਡ ਦੇ ਵਿੱਚ, ਉਸ ਨੂੰ ਜਿਹੜਾ ਉਹ ਲੈ ਕੇ। ਗ੍ਰੀਨਲੈਂਡ ਇੱਕ ਕਾਫੀ ਵੱਡੀ ਸੈਮੀ ਆਟੋਨੋਮਸ ਡੈਨਮਾਰਕ ਦੀ ਟੈਰੀਟਰੀ ਆ ਆਰਟਿਕ ਦੇ ਵਿੱਚ, ਤੇ ਟਰੰਪ ਉਹਨਾਂ ਨੇ ਉਸ ਨੂੰ ਬਾਰ-ਬਾਰ ਖਰੀਦਣ ਦੇ ਲਈ ਅ, ਗੱਲ ਜਿਹੜੀ ਉਹ ਅ, ਕੀਤੀ ਹੈਗੀ ਆ। ਟਰੰਪ ਉਹਨਾਂ ਨੇ ਇਹ ਵੀ ਰੂਲ ਆਊਟ ਨਹੀਂ ਕੀਤਾ ਵੀ ਜੇ ਅ, ਉਹ- ਉਸ ਨੂੰ ਉਹਨਾਂ ਨੂੰ ਫੋਰਸਫੁਲੀ ਵੀ ਲੈਣਾ ਪਿਆ ਮਿਲਟਰੀ ਦੀ ਮਦਦ ਦੇ ਨਾਲ, ਤਾਂ ਉਹ ਵੀ ਜਿਹੜੇ ਉਹ ਲੈ ਸਕਦੇ ਆ। ਅਜੇ ਡੈਨਮਾਰਕ ਨਾਟੋ ਦੇ ਵਿੱਚ ਇਹਨਾਂ ਦਾ ਐਲਾਈ ਆ। ਸੋ ਗ੍ਰੀਨਲੈਂਡ ਅ, ਦੇ ਵਿੱਚ ਕਾਫੀ ਜ਼ਿਆਦਾ ਖਣਿਜ ਨੇ, ਮਿਨਰਲਸ ਨੇ, ਤੇ ਆਰਟਿਕ ਅ, ਨੂੰ ਲੈ ਕੇ ਬੜਾ ਇੱਕ ਅਹਿਮ ਰਾਊਟ ਦੇ ਵਿੱਚ ਜਿਹੜਾ ਇਹ ਆਉਂਦਾ ਹੈਗਾ ਆ। ਸੋ ਕਹਿੰਦੇ ਵੀ ਅਮਰੀਕਨਸ ਉੱਥੇ ਆ ਕੇ ਡੈਨ ਅ, ਡੈਨਮਾਰਕ ਦੇ ਉਲਟ ਗ੍ਰੀਨਲੈਂਡ ਦੇ ਵਿੱਚ ਡੈਨਮਾਰਕ ਦੇ ਉਲਟ ਜਿਹੜੀਆਂ ਉਲਟ ਭਾਵਨਾਵਾਂ ਨੂੰ ਜਿਹੜਾ ਉੱਥੇ ਭੜਕਾ ਰਹੇ ਆ। ਸੋ ਇਸ ਦੇ ਬਾਬਤ ਅ, ਡੈਨਮਾਰਕ ਨੇ ਯੂਐਸ ਦੇ ਜਿਹੜਾ ਐਮਬੈਸਡਰ ਆ ਉੱਥੇ, ਟੌਪ ਦਾ ਡਿਪਲੋਮੈਟ ਆ, ਉਹਨਾਂ ਨੂੰ ਅ, ਜਿਹੜਾ ਜਵਾਬ ਤਲਬੀ ਦੇ ਲਈ ਉੱਥੇ ਸੱਦਿਆ ਹੈਗਾ।
ਬਹੁਤ ਸਾਰੇ ਲੋਕਾਂ ਨੇ ਪ੍ਰੋਟੈਸਟ ਵੀ ਕੀਤਾ ਹੈ ਵੀ U S U S A is not is a bad ally ally ਸੋ ਕਹਿੰਦੇ ਵੀ ਬੜਾ ਵਧੀਆ ਮਿੱਤਰ ਨਹੀਂ ਹੈਗਾ। ਅ, ਸੋ ਟਰੰਪ ਉਹਨਾਂ ਦੀ ਕੋਸ਼ਿਸ਼ ਜ਼ਰੂਰ ਆ ਤੇ ਡੈਨਮਾਰਕ ਸਾਡੇ ਅੰਡਰ ਆਵੇ ਕਿਸੇ ਨਾ ਕਿਸੇ ਤਰ੍ਹਾਂ ਕੰਟਰੋਲ, ਕਿਉਂਕਿ ਸਟ੍ਰੈਟਜਿਕ ਜੀ ਹਾਂ, ਗ੍ਰੀਨਲੈਂਡ ਸਟ੍ਰੈਟਜਿਕ ਪੁਆਇੰਟ ਤੋਂ ਅ, ਜਿਹੜਾ ਉਹ ਬਹੁਤ ਹੀ ਵਧੀਆ ਏਰੀਆ ਹੈਗਾ ਆ।
ਗ੍ਰੀਨਲੈਂਡ।
ਹਾਲਾਂਕਿ ਇਹਨਾਂ ਦਾ ਬੇਸ ਵੀ ਆਲਰੇਡੀ ਅਮਰੀਕਾ ਦਾ ਉੱਥੇ ਹੈਗਾ ਆ। ਜਿਸ ਤਰ੍ਹਾਂ ਤੁਸੀਂ ਦੱਸਿਆ, ਆਰਕਟਿਕ ਦੇ ਵਿੱਚ ਬਹੁਤ ਸਾਰੇ ਏਰੀਏ 'ਚ ਸਨੋ ਪਿਘਲ ਰਹੀ ਆ ਤੇ ਨਵੇਂ-ਨਵੇਂ ਰਸਤੇ ਖੁੱਲ ਰਹੇ ਆ, ਜਿਹਨੂੰ ਲੈ ਕੇ ਜਿਹੜਾ ਆ ਅ, ਉਹ ਫਾਇਦਾ ਹੋਊਗਾ। ਤੇ ਜਾਂਦੇ ਜਾਂਦੇ ਇੱਕ ਵਾਰੀ ਫੇਰ ਦੱਸਦੇ ਜਾਈਏ ਜੋ ਅ, ਹੁਣੇ ਹੀ ਪ੍ਰੈਸ ਕਾਨਫਰੰਸ ਹੋ ਕੇ ਹਟੀ ਆ ਮਿਨੀਐਪੋਲਿਸ ਦੇ ਵਿੱਚ, ਜੋ ਇੱਕ ਸਕੂਲ ਦੇ ਵਿੱਚ ਸ਼ੂਟਿੰਗ ਹੋਈ ਆ। ਅ, ਜੋ ਅਪਡੇਟ ਇਹ ਆਈ ਆ, ਉਹਦੇ ਮੁਤਾਬਕ ਦੋ ਜਣਿਆਂ ਦੀ ਮੌਤ ਹੋ ਚੁੱਕੀ ਆ, ਵੀਹ ਜਣੇ ਬੁਰੀ ਤਰ੍ਹਾਂ ਫੱਟੜ ਆ। ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਨੂੰ ਪੂਰੀ ਤਰ੍ਹਾਂ ਬਰੀਫ ਕੀਤਾ ਗਿਆ ਆ ਇਸ ਟ੍ਰੈਜਿਕ ਸ਼ੂਟਿੰਗ ਦੇ ਸੰਬੰਧ ਦੇ ਵਿੱਚ। ਉਹਨਾਂ ਨੇ ਇਹ ਕਿਹਾ ਵੀ ਐਫ ਬੀ ਆਈ ਬਿਲਕੁਲ ਰਿਸਪੌਂਡ ਕਰ ਰਹੀ ਹੈ ਕੁਇਕਲੀ, ਉਹ ਸੀਨ ਦੇ ਉੱਤੇ ਹੈਗੀ ਆ ਤੇ ਵਾਈਟ ਹਾਊਸ ਇਸੇ ਤਰ੍ਹਾਂ ਮੋਨੀਟਰ ਕਰਦਾ ਰਹੂਗਾ ਇਸ ਟੈਰੀਬਲ ਸਿਚੁਏਸ਼ਨ ਨੂੰ। ਅ, ਮੇਰੇ ਨਾਲ ਸਾਰੇ ਜਾਣੇ ਜੁਆਇਨ ਕਰੋ ਤਾਂ ਕਿ ਜਿਹੜੇ ਵੀ ਲੋਕਾਂ ਦੇ ਦੇ ਉੱਤੇ ਅ, ਗੋਲੀਆਂ ਚੱਲੀਆਂ ਆ, ਜਿਹੜੇ ਇਨਵੋਲਵ ਹੋਏ ਆ, ਉਹਨਾਂ ਦੇ ਲਈ ਆਪਾਂ ਸਾਰੇ ਰਲ ਕੇ ਅਰਦਾਸ ਕਰੀਏ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਹੈਗੀ ਆ।
ਜੀ, ਸੋ ਦੋ ਜਣਿਆਂ ਦੀ ਮੌਤ, ਅ, ਜਿਹੜਾ ਸਸਪੈਕਟਡ ਸ਼ੂਟਰ ਆ ਉਸ ਦੀ ਵੀ ਮੌਤ ਹੋ ਚੁੱਕੀ ਆ। ਪੰਜ ਜਿਹੜੇ ਬੱਚੇ ਆ ਉਹ ਹਸਪਤਾਲ ਦੇ ਵਿੱਚ ਇਸ ਟਾਈਮ ਜ਼ੇਰੇ ਇਲਾਜ ਨੇ। ਕੁੱਲ ਮਿਲਾ ਕੇ ਵੀਹ ਤੋਂ ਵੀਹ ਕੁ ਜਾਣੇ ਜਿਹੜੇ ਉਹ ਜ਼ਖਮੀ ਅ, ਦੱਸੇ ਜਿਹੜੇ ਉਹ ਅ, ਜਾ ਰਹੇ ਨੇ, ਜਿਨ੍ਹਾਂ ਚੋਂ ਦਸ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਅ, ਜੀਵਨ ਮੌਤ ਦੇ ਵਿੱਚ ਇਸ ਟਾਈਮ ਉਹ ਜੂਝ ਅ, ਰਹੇ ਨੇ। ਸੋ ਅ, ਮਿਨੀਸੋਟਾ ਦੇ ਗਵਰਨਰ, ਪ੍ਰੈਜ਼ੀਡੈਂਟ ਸਾਰਿਆਂ ਨੇ ਹੀ ਜਿਹੜਾ ਇਸ ਨੂੰ ਜਿਹੜਾ ਉਹ ਐਡਰੈਸ ਕੀਤਾ ਆ। ਰਿਚਫੀਲਡ ਦਾ ਪੁਲਿਸ ਡਿਪਾਰਟਮੈਂਟ ਜੋ ਮੌਕੇ ਦੇ ਉੱਤੇ ਪਹਿਲੋਂ ਪਹੁੰਚਿਆ ਸੀ, ਉਹਨਾਂ ਨੇ ਕਿਹਾ ਵੀ ਇੱਕ ਜਿਹੜਾ ਬੰਦਾ ਆ all black armed with a rifle, ਉਹ ਜਿਹੜਾ ਉੱਥੇ ਦੇਖਿਆ ਗਿਆ ਸੀਗਾ ਤੇ ਹੁਣ ਉਹ ਜਿਹੜਾ ਸਸਪੈਕਟ ਆ ਉਹ ਮ੍ਰਿਤ ਆ ਤੇ ਕਹਿੰਦੇ ਵੀ ਉਹਨੇ ਸੈਲਫ ਇਨਫਲਿਕਟਿੰਗ ਜਿਹੜੀ ਗਨ ਸ਼ਾਟ ਵੂੰਡ ਆ ਉਸ ਦੇ ਨਾਲ ਆਪਣੇ ਆਪ ਨੂੰ ਸ਼ਾਇਦ ਮਾਰ ਲਿਆ ਤੇ ਰਾਈਟ now ਕੋਈ ਹੋਰ ਥ੍ਰੈਟ ਨਹੀਂ ਹੈਗਾ। ਸੋ let's see ਇਸ ਦੇ ਵਿੱਚ ਹੋਰ ਕਿਹੜੀਆਂ ਜਿਹੜੀਆਂ ਜਾਣਕਾਰੀਆਂ ਆ ਉਹ ਸਾਹਮਣੇ ਆਉਂਦੀਆਂ ਆ। ਇਹ ਇੱਕ ਕੈਥੋਲਿਕ ਸਕੂਲ ਸੀ ਜਿਸ ਨੂੰ ਖੁੱਲ੍ਹਿਆਂ ਨੂੰ ਅਜੇ ਤੀਸਰਾ ਦਿਨ ਹੀ ਸੀਗਾ ਜਦ ਇਹ ਗੋਲੀਕਾਂਡ ਉੱਥੇ ਵਾਪਰਿਆ ਹੈ। ਤੇ ਹਰਜੋਤ ਸਿੰਘ ਜੀ, ਹੁਣ ਲੈਂਦੇ ਇਜਾਜ਼ਤ ਮੇਰੇ ਰਾਜਕਨਵੀਰ ਸਿੰਘ ਵੱਲੋਂ
ਤੇ ਹਰਜੋਤ ਸਿੰਘ ਵੱਲੋਂ
ਆਪ ਸਭ ਨੂੰ ਪਿਆਰ ਸਤਿਕਾਰ ਸਹਿਤ ਨਿੱਘੀ ਜਿਹੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ, ਸੁਣਦੇ ਰਹੋ, ਦੇਖਦੇ ਰਹੋ Punjabi Radio.